ਹਾਂਜੀ ਬਾਪਾ ਮੇਰੇ ਰਖਿਆ ਹੀ ਕੈਂਡ ਕਹਿ ਕੇ ਫਸਾਇਆ ਮੈਂ ਬਚਿਆ ਹੋਇਆ ਸੀ ਮੈਂ ਤੁਸੀਂ ਕਹਿ ਕੇ ਕਿ ਕੈਂਡਾ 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 ਬੀਬੀ ਕਹਿੰਦੀ ਵਿਆਹ ਕਰਾ ਲਾ ਮੁੰਡਾ ਕਹਿੰਦਾ ਵਿਆਹ ਕਰਾ ਲਾ ਵਸ ਕਰਾ ਲਿਆ ਫਿਰ ਫਿਰ ਕਾਦੇ ਕੈਂਡ ਵਿਆਹ ਤੋਂ ਬਾਅਦ ਬੰਦਾ ਕੀ ਰਹਿ ਜਾਂਦਾ ਜਾਂਦਾ ਰਬ ਰਾਜੀ ਰੱਖੇ ਕੀ ਕਹਿੰਦੀ ਐ ਮੈਂ ਨਹੀਂ ਪਿੰਦਾ ਟੱਕੇ ਨਾਲ ਪੱਲਾ ਆਉਂਦੇ ਨੇ ਲੋਕੀ പഞ്ചാ